ਭਾਸ਼ਾ ਦੇ ਪ੍ਰਤੀ ਏਸ਼ੀਆ ਦੇ ਦੇਸ਼ ਬਹੁਤ ਜਾਗਰੂਕਤਾ ਦਿਖਾ ਰਹੇ ਨੇ, ਖਾਸ ਕਰਕੇ ਜਿਹੜੇ ਦੇਸ਼ ਵਿਕਾਸਸ਼ੀਲ ਨੇ।
ਔਰ ਸ਼ਾਇਦ ਦੇਸ਼ ਦੇ ਵਿੱਚ ਪੰਜਾਬੀ ਹੋਣਾ ਹਮੇਸ਼ਾ ਹੀ ਇੱਕ ਮਾਣ ਦਾ ਵਿਸ਼ਾ ਰਿਹਾ ਹੈ। ਜਿੱਥੇ ਵੀ ਜਾਂਦੇ ਹਾਂ, ਸਾਡੀ ਪਹਿਚਾਣ ਬਣ ਜਾਂਦੀ ਹੈ। ਸਾਨੂੰ ਇਹ ਮਾਣ ਹੁੰਦਾ ਹੈ ਹਮੇਸ਼ਾ ਕਿ ਅਸੀਂ ਗੱਲ ਕਰੀਏ ਤੇ ਪੰਜਾਬੀ 'ਚ ਕਰੀਏ।
ਪੰਜਾਬੀ ਭਾਸ਼ਾ ਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਯੋਗ ਬਣਾਉਣ ਲਈ ਇਹ ਕਾਨਫਰੰਸ ਦੀ ਯੋਜਨਾ ਬਣਾਈ ਗਈ ਸੀ। ਪਤਾ ਲੱਗਾ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਕਈ ਭਾਸ਼ਾਵਾਂ ਵਿੱਚ ਉਪਲਬਧ ਹੈ। ਦੋ ਹਜ਼ਾਰ ਵੀਹ ਵਿੱਚ ਆਪਣੀ ਹੁਣ ਆਪਣੀ ਲੈਂਗੁਏਜ ਵਿੱਚ ਕੰਮ ਕਰਨ ਦਾ ਤਜਵੀਜ਼ ਕੀਤਾ ਗਿਆ। ਉਹਨਾਂ ਨੂੰ ਬੜ੍ਹਾਉਣ ਵਾਸਤੇ ਇਹ ਪੰਜਾਬੀ ਭਾਸ਼ਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ।
ਲਿਮਿਟਿਡ ਡੇਟਾ ਹੁੰਦਾ ਮਾਈਂਡ ਦੇ ਵਿੱਚ, ਮੈਮਰੀ ਬੜੀ ਥੋੜ੍ਹੀ ਹੁੰਦੀ ਹੈ, ਪ੍ਰੋਸੈਸਿੰਗ ਪਾਵਰ ਵੀ ਉਨੀ ਨਹੀਂ ਹੁੰਦੀ। ਪਰ ਜਦੋਂ ਅਸੀਂ ਮਸ਼ੀਨ ਟਰਾਂਸਲੇਟ ਕਰ ਟਰਾਂਸਲੇਸ਼ਨ ਕਰਦੇ ਹਾਂ ਤਾਂ ਡੇਟਾ ਬਹੁਤ ਵੱਡਾ ਹੁੰਦਾ ਤੇ ਪ੍ਰੋਸੈਸਿੰਗ ਪਾਵਰ ਵੀ ਬਹੁਤ ਹੁੰਦੀ ਹੈ।